ਇਸ ਵੇਲੇ ਅਸੀਂ ਮੌਜੂਦ ਹਾਂ ਪਿੰਡ ਥਾਂਦੀਆਂ, ਜੋ ਬੰਗਾ ਤੋਂ ਕਰੀਬ ਇੱਕ ਕਿਲੋਮੀਟਰ ਨਵਾਂਸ਼ਹਿਰ ਰੋਡ ਦੇ ਉੱਤੇ ਆ, ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਮਿਸ਼ਨ ਹਸਪੀਟਲ ਲੰਬੇ ਸਮੇਂ ਤੋਂ ਚੈਰੀਟੇਬਲ ਚੱਲਦਾ ਪਿਆ, ਪਰ ਕੁਝ ਸਮੇਂ ਤੋਂ ਬ੍ਰੇਕ ਸੀ, ਆਰਥਿਕ ਸੰਕਟ ਸੀ, ਸਮੱਸਿਆਵਾਂ ਨਾਲ ਘਿਰਿਆ ਹੋਇਆ ਸੀ। ਪਰ ਅੱਜ ਫਿਰ ਉਹ ਸ਼ੁਭ ਘੜੀ, ਚੰਗਾ ਦਿਨ ਆਇਆ, ਚੰਗਾ ਸਮਾਂ ਆਇਆ ਕਿ ਸਮਾਜ ਨੇ ਇਸ ਸੰਸਥਾ ਨੂੰ ਮੋਢਾ ਦਿੱਤਾ, ਇਸ ਸੰਸਥਾ ਨੂੰ ਆਰਥਿਕ ਸਹਿਯੋਗ ਦਿੱਤਾ ਤੇ ਅੱਜ ਦੁਬਾਰਾ ਫਿਰ ਇਸ ਹਸਪੀਟਲ ਦੀ ਓਪਨਿੰਗ ਹੈ, ਰੀਓਪਨਿੰਗ ਹੈ। ਇਸ ਓਪਨਿੰਗ ਦੇ ਉੱਤੇ ਚੰਦਰ ਸ਼ੇਖਰ ਆਜ਼ਾਦ ਜੀ, ਜੋ ਮੈਂਬਰ ਪਾਰਲੀਮੈਂਟ ਨੇ ਉੱਤਰ ਪ੍ਰਦੇਸ਼ ਤੋਂ, ਨਗੀਨਾ ਲੋਕ ਸਭਾ ਹਲਕੇ ਤੋਂ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਐਡਵੋਕੇਟ ਸੰਜੀਵ ਕੁਮਾਰ ਭੌਰਾ ਜੀ। ਸਾਰਿਆਂ ਦੇ ਚਿਹਰੇ ਦੇ ਉੱਤੇ ਖੁਸ਼ੀ ਹੈ, ਭੌਰਾ ਸਾਹਿਬ ਉਹਨਾਂ ਨੂੰ ਵੀ ਖੁਸ਼ੀ ਸਾਂਝੀ ਕਰਾਂਗੇ। ਭੌਰਾ ਸਾਹਿਬ, ਜੈ ਭੀਮ ਜੀ।
Thank you ਜੀ, ਧੰਨਵਾਦ। ਜੈ ਭੀਮ ਸਰ।
ਕਿਵੇਂ ਲੱਗ ਰਿਹਾ ਜੀ ਅੱਜ ਰੀਓਪਨਿੰਗ ਹੋਈ ਹੈ ਇਸ ਹਸਪੀਟਲ ਦੀ?
ਅ ਮੈਂ ਤਾਂ ਬਹੁਤ ਜ਼ਿਆਦਾ ਬੇਹੱਦ ਖੁਸ਼ ਹੈਗਾ ਕਿ ਇਹ ਸਾਡੇ ਕਮਿਊਨਿਟੀ ਦਾ, ਸਾਡੇ ਸਮਾਜ ਦਾ ਇੱਕ ਇੰਸਟੀਟਿਊਸ਼ਨ ਹੈਗਾ ਆ ਔਰ ਹਸਪੀਟਲ, ਕਾਲਜ, ਯੂਨੀਵਰਸਿਟੀਆਂ ਇਹ ਕਿਸੇ ਅ, ਸਮਾਜ ਦਾ ਇਨਫਰਾਸਟਰਕਚਰ ਹੁੰਦਾ ਆ ਜਿਹਦੇ ਤੋਂ ਉਸ ਸਮਾਜ ਦਾ ਵਿਕਾਸ, ਨਿਰਮਾਣ, ਡਿਵੈਲਪਮੈਂਟ ਹੁੰਦੀ ਆ।
ਜੀ ਵਾਹ ਜੀ ਜੀ।
ਔਰ ਸਿਹਤ ਔਰ ਸਿੱਖਿਆ ਜਿਹੜੀ ਆ ਕਿਸੇ ਸਮਾਜ ਦੀ ਤਰੱਕੀ ਦੇ ਲਈ ਬਹੁਤ ਹੀ ਜ਼ਰੂਰੀ ਹੈ।
ਜੀ।
ਤੇ ਜੇਕਰ ਸਿਹਤ ਔਰ ਸਿੱਖਿਆ ਸੰਸਥਾਵਾਂ ਕਿਸੇ ਸਮਾਜ ਦੇ ਕੋਲ ਨਹੀਂ ਹੈਗੀਆਂ ਤਾਂ ਉਹ ਸਮਾਜ, ਮੈਂ ਕਹਿ ਸਕਦਾ, ਅਪੰਗ ਸਮਾਜ ਵਾ ਅੱਜ ਦੇ ਯੁੱਗ ਦੇ ਵਿੱਚ।
ਹਾਂ, ਤੇ ਜਿਵੇਂ ਬੀਤੇ ਕੁਝ ਸਮੇਂ ਮਾੜਾ ਟਾਈਮ ਸੀਗਾ ਤੇ ਆਰਥਿਕ ਸੰਕਟ ਦੇ ਵਿੱਚ ਸੀ ਇਹ ਹਸਪੀਟਲ ਦੀ ਪੂਰੀ ਸੰਸਥਾ, ਤੇ ਬੰਦ ਵੀ ਹੋ ਗਿਆ ਸੀਗਾ ਤੇ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਜੂਝ ਵੀ ਰਿਹਾ ਸੀਗਾ, ਤੇ ਅੱਜ ਫਿਰ ਸਮਾਜ ਨੇ ਜਿਹੜਾ ਆਰਥਿਕ ਸਹਿਯੋਗ ਦਿੱਤਾ, ਉਹ ਵੀ ਕਰੋੜਾਂ 'ਚ, ਕਿਵੇਂ ਲੱਗਦਾ?
ਹੂੰ ਦੇਖੋ, ਅ, ਹੋ ਸਕਦਾ ਕਿ ਸਮਾਜ ਤੱਕ ਇਹ ਗੱਲ ਵੱਡੇ ਲੈਵਲ ਤੇ ਉਸ ਵੇਲੇ ਨਾ ਪਹੁੰਚੀ ਹੋਵੇ, ਤੇ ਮੈਨੂੰ ਵੀ ਸੋਸ਼ਲ ਮੀਡੀਆ ਰਾਹੀਂ ਪਿਛਲੇ ਸਾਲ ਇਹ ਇੱਥੇ ਦੀਆਂ ਪੋਸਟਾਂ ਮੈਂ ਦੇਖਣ ਸੁਣਨ ਨੂੰ ਮਿਲੀਆਂ ਤਾਂ ਮੈਨੂੰ ਪਤਾ ਲੱਗਾ ਕਿ ਕੋਈ ਇਦਾਂ ਦੀ ਸਮੱਸਿਆ ਹੈ।
ਪਹਿਲਾਂ ਨਹੀਂ ਗਈ ਜੀ।
ਤੇ ਜੇਕਰ ਉਦੋਂ ਹੀ ਇਹ ਚੀਜ਼ ਵੱਡੇ ਪੱਧਰ ਦੇ ਉੱਤੇ ਇਸ ਇਸ਼ੂ ਨੂੰ, ਇਸ ਸਮੱਸਿਆ ਨੂੰ ਹਾਈਲਾਈਟ ਕੀਤਾ ਜਾਂਦਾ ਤਾਂ ਸ਼ਾਇਦ ਉਹ ਸਮਾਂ ਨਾ ਦੇਖਣਾ ਪੈਂਦਾ, ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੇ ਸਾਡੇ ਸਾਧਨ ਸੰਸਾਧਨਾਂ ਵਾਲੇ ਵਿਅਕਤੀ ਹੈਗੇ ਆ ਜੋ ਸਮਾਜ ਨਾਲ ਦਰਦ ਰੱਖਣ ਵਾਲੇ ਵੀ ਆ, ਔਰ ਉਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਕੋਈ ਵੀ ਸੰਸਥਾ ਜਿਹੜੀ ਚੱਲਦੀ ਆ ਉਹਨੂੰ ਕਦੀ ਵੀ ਉਹ ਬੰਦ ਨਹੀਂ ਹੋਣ ਦੇਣਾ ਚਾਹੁੰਦੇ। ਸੋ ਜਿਨ੍ਹਾਂ ਸਾਥੀਆਂ ਨੇ ਵੀ ਇਸ ਗੱਲ ਨੂੰ ਸਮਝਿਆ ਔਰ ਆਪਣੇ ਆਰਥਿਕ ਜਿਹੜੇ ਆ ਉਹ ਸੰਸਾਧਨ ਵੱਡੇ ਪੱਧਰ ਤੇ ਦੇ ਕੇ ਇਸ ਨੂੰ ਰੀਓਪਨ ਕਰਵਾਇਆ ਹੈਗਾ, ਉਹ ਸਾਰੇ ਵਧਾਈ ਦੇ ਪਾਤਰ ਵਾ ਔਰ ਸਮਾਜ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਦਾ।
ਬਿਲਕੁਲ ਜੀ, ਐਪਰੀਸ਼ੀਏਟ ਕਰਨਾ ਬਣਦਾ। ਬਹੁਤ ਧੰਨਵਾਦ ਹੈ ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ, ਇਮਾਨਦਾਰੀ ਦੀ ਕਮਾਈ ਦੇ ਵਿੱਚੋਂ ਤਿਲ ਫੁੱਲ ਪਾ ਕੇ, ਤਿਲ ਫੁੱਲ ਵੀ ਲੱਖਾਂ 'ਚ ਪਾਇਆ, ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਹੈ। ਇਸੇ ਤਰੀਕੇ ਦੇ ਨਾਲ ਇਸ ਹਸਪੀਟਲ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੁੜ ਕੇ ਰਹਿਣਾ ਪਏਗਾ ਤਾਂ ਕਿ ਫਿਰ ਦੁਬਾਰਾ ਕੋਈ ਸਮੱਸਿਆ ਕਿਸੇ ਤਰੀਕੇ ਦੀ ਨਾ ਆਵੇ।
ਗੁੱਡ।
ਇਹ ਵੀ ਅਸੀਂ ਅਪੀਲ ਕਰਦੇ ਪੂਰੀ ਮੈਨੇਜਮੈਂਟ ਤੋਂ, ਸਟਾਫ ਤੋਂ, ਇਲਾਕੇ ਦੇ ਜਿਹੜੇ ਸਧਾਰਨ ਲੋਕ ਹੈ ਜਿਨ੍ਹਾਂ ਨੂੰ ਆਸ ਹੈ ਕਿ ਸਾਡਾ ਹਸਪੀਟਲ ਹੈ, ਇੱਥੇ ਸਧਾਰਨ ਤੇ ਗਰੀਬ ਵਿਅਕਤੀ ਨੂੰ ਵੀ ਇਲਾਜ ਮਿਲੇਗਾ, ਉਹਨਾਂ ਦਾ ਵੀ ਖਾਸ ਖਿਆਲ ਰੱਖਣ ਦੀ ਲੋੜ ਹੈਗੀ ਆ, ਕਿਉਂਕਿ ਬਹੁਤ ਵੱਡੇ ਅੱਜ ਹਸਪੀਟਲ ਵੱਡੇ ਪੱਧਰ ਤੇ ਖੁੱਲੇ ਨੇ, ਪਰ ਲੋਕਾਂ ਦੀ ਜੇਬ 'ਚ ਪੈਸਾ ਨਹੀਂ ਹੈ ਜਾਂ ਘੱਟ ਪੈਸਾ ਹੈ, ਉਹਨਾਂ ਦਾ ਵੀ ਧਿਆਨ ਰੱਖਣ ਦੀ ਲੋੜ ਹੈਗੀ ਹੈ ਜੀ।
ਹੂੰ ਮਿਲੇਗਾ, ਬਿਲਕੁਲ। ਹੂੰ thank you ਜੀ, ਤੁਹਾਨੂੰ ਵੀ ਜੀ, ਤੁਹਾਡੀ ਸਾਰੀ ਟੀਮ ਦਾ।
ਬਹੁਤ ਬਹੁਤ ਧੰਨਵਾਦ ਜੀ ਭੋਰਾ ਸਾਹਿਬ।
ਜੈ ਜੈ ਭੀਮ।
ਜੈ ਗੁਰਦੇਵ, ਜੈ ਭਾਰਤ।